ਇਕ ਤਰ੍ਹਾਂ ਦੇ ਹਲੋ ਬਰਦਰ ਅੱਜ ਅਜ ਫੇਰ ਖੁਸ਼ੀਆਂ ਪਾਤੀਆਂ ਘਰ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਬਣਾ ਰਿਹਾ ਸੀ ਮਾਪਿਓ ਜਿਹੜਾ ਤੁਸੀਂ ਅੱਜ ਖੁਸ਼ੀ ਚ ਕੀ ਕਹਿਣਾ ਚਾਹੁੰਦੇ ਬਿਲਕੁਲ ਬੇਟਾ ਅਕਾਲ ਪੁਰਖ ਨੇ ਔਰ ਸੰਸਾਰ ਭਰ ਵਿੱਚ ਪੁੱਤ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰਿਆਂ ਨੇ ਦੁਆਵਾਂ ਸੀਗੀਆਂ ਪਿਛਲੇ ਡੇਢ ਦੋ ਸਾਲ ਤੋਂ ਜਦੋਂ ਦਾ ਵੀ ਸ਼ੁਭਦੀਪ ਇਸ ਦੁਨੀਆ ਤੋਂ ਗਿਆ ਹੈ ਉਦੋਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਨੇ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਅਕਾਲ ਪੁਰਖ ਨੇ ਵਾਹਿਗੁਰੂ ਨੇ ਮਿਹਰ ਕਰ ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ ਤਾਂ ਪੁਰਾਣੇ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਜੂਰ ਲੱਗੀ ਹੈ ਤਾਂ ਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਕਰਨ ਪਿਆਰ ਕਰਨ ਵਾਲੀ ਸੰਗਤ ਦਾ ਪਰਮਾਤਮਾ ਦਾ ਸਭ ਦਾ ਤੁਨਵਾਰ ਕਰਦਾ ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ ਬਿਲਕੁਲ ਬਿਲਕੁਲ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਹੈ ਸਿੱਧੂ ਦਾ ਰੂਪ ਹੀ ਹੈ ਔਰ ਅਸੀਂ ਵੀ ਇਸੇ ਤਰੀਕੇ ਮਹਿਸੂਸ ਕਰ ਰਹੇ ਆਂ ਵੀ ਸਾਨੂੰ ਪਰਮਾਤਮਾ ਨੇ ਜਿੱਦਾਂ ਦਾ ਆਣ ਦਸਵਿੰਦਰ ਨੇ ਗਾਣਾ ਵੀ ਗਾਇਆ ਸੀਗਾ ਵੱਡੇ ਪੈਰੀਂ ਗਿਆ ਸ਼ਾਇਦ ਪਰ ਮਾਤਮਾ ਨੇ ਛੋਟੇ ਪੈਰੀਂ ਤੁਹਾਨੂੰ ਵਾਪਸ ਕੀਤਾ ਤਾਂ ਉਸ ਅਕਾਲਪੁਰ ਖ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਰ ਜੀ ਲੰਬੇ ਸਮੇਂ ਤੋਂ ਡੀ ਕਰ ਰਹੇ ਸੀ ਫੈਨਸ ਵੀ ਪਰਿਵਾਰ ਕੁਝ ਬੋਲੂਗਾ ਦੀ ਪੋਸਟ ਸਾਂਝੀ ਕੀਤੀ ਹੈ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਸੀ ਬਿਲਕੁਲ ਦੇਖੋ ਉਹਦੇ ਚਾਹਣ ਵਾਲਿਆਂ ਜਿੱਦਾ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ ਮੇਰੇ ਖਿਆਲ ਹੈ 24 25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ ਸਾਰਿਆਂ ਦੀ ਦਿੱਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ ਹੈਨਾ ਤਾਂ ਕਹਿੰਦੇ ਨੇ ਵੀ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ ਤਾਂ ਸ਼ਾਇਦ ਉਹ ਮਾਲਕ ਦੇ ਦਰ ਤੇ ਕਬੂਲ ਹੋਈਆਂ ਤਾਂ ਆਪਾਂ ਫੇਰ ਤੋਂ ਆਏ ਨੰਬਰ 2 ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ ਹੈ ਇਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਬਲੁੰਦਰੇ ਨੇ ਇੱਕ ਥੋੜੀ ਜੀ ਚੰਦ ਪੈਸਾ ਦੇ ਖਾਤਰ ਮੈਂ ਪਰਮਾਤਮਾ ਕੇ ਬੇਨਤੀ ਕਰਦਾ ਕਿ ਮਾਲਕ ਨੂੰ ਉਹਨਾਂ ਸਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ ਪੈਸਾ ਇਨਸਾਨ ਲਈ ਬਣਿਆ ਹੈ ਜੇ ਤੂੰ ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜੂਗਾ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਨਹੀਂ ਹੈ ਦੇਖੋ ਸੰਸਾਰ ਦੀਆਂ ਦੁਆਵਾਂ ਦੇਖੋ ਅੱਜ ਤੁਹਾਨੂੰ ਲਾਹਨਤਾਂ ਪਾ ਰਿਹਾ ਉਹ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀ ਉਹ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ ਤਾਂ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ ਉਸ ਪਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਆਰਾ ਫਿਰ ਵਸਨੀ ਦਾ ਵਿੱਚ ਮੈਨੂੰ ਖੜਾ ਕੀਤਾ ਹੈ ਪ੍ਰਮਾਤਮਾ ਨੇ ਕੋਟਨ ਕੋਟ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪ੍ਰਮਾਤਮਾ ਨੇ ਖੁਸ਼ੀਆਂ 'ਚ ਤਬਦੀਲ ਕੀਤਾ ਹੈ ਤੁਹਾਨੂੰ ਵਧਾਈਆਂ ਦੇਣ ਵਾਲੇ ਇੱਥੇ ਵੀ ਆ ਰਹੇ ਨੇ ਘਰ ਵੀ ਬੋਤਰ ਆਉਣ ਦਾ ਲੱਗ ਰਹੇ ਨੇ ਗਾਣੇ ਬਾਣੇ ਵੱਜ ਰਹੇ ਨੇ ਕੀ ਮੈਸੇਜ ਦੇਣਾ ਚਾਹੁੰਦਾ ਹਾਂ ਦੇਖੋ ਜੀ ਆਪਣੀਆਂ ਆਪਣੀਆਂ ਭਾਵਨਾਵਾਂ ਨੇ ਜਿਸ ਤਰ੍ਹਾਂ ਵੀ ਕਿਸ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਬਿਆਨਤ ਕਰ ਰਿਹਾ ਹੈ ਹਨਾ ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ ਚ ਛੁੱਟੀ ਨਹੀਂ ਮਿਲਦੀ ਹੈ ਨਾ ਮੈਂ ਥੋੜੇ ਬਹੁਤ ਰਿਸ਼ਤੇਦਾਰ ਹਨ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤੰਤਾ ਲੱਗਿਆ ਹੋਇਆ ਤਾਂ ਮੈਂ ਤਾਂ ਜਾ ਨਹੀਂ ਸਕਿਆ ਪਰੰਤੂ ਜਿੰਵੇਂ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਹਾਂ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ ਮੈਂ ਸਭ ਨੂੰ ਅਪੀਲ ਕਰ ਦਾਂਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸੋਂ ਨਾਲ ਦੀ ਮਨ ਭਾਵਨਾ ਜਿੰਦਾ ਨੂੰ ਚੰਗਾ ਲੱਗਦਾ ਉਹ ਤਾਂ ਕਰਦਾ। ਸੋਸ਼ਲ ਮੀਡੀਆ ਦੇ ਉੱਪਰ ਕਈ ਦੰਤਪੋ ਦੇ ਰਹੇ ਕਿ ਫੇਕ ਬਹੁਤ ਉੱਚ ਰਾਇਆ ਯਾਰ ਕੀ ਕਹਿਣਾ ਚਾਹੂੰਗਾ। ਗਲਤ ਮਲਤ ਚੀਜ਼ਾਂ ਤੋੜ ਮਰਦਾ। ਮੈਂ ਹਾਂ ਤੁਹਾਡੇ ਮਾਧਿਅਮ ਦੇ ਨਾਲ ਹਨਾ ਮੈਂ ਤਾਂ ਪਹਿਲੀ ਗੱਲ ਤੋਂ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਐ ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਇੰਦੀ ਸਮਝ ਰੱਖਦਾ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹਨਾ ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ ਉਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ। ਆ ਹੁਣ ਉਸ ਨੂੰ ਜੇਲ੍ਹ ਹੋਵੇਗੀ। ਇਹ ਹੀ ਜਿਹੀਆਂ ਖਬਰਾਂ ਦਾ ਕੀ ਫਾਇਦਾ? ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਪਤੀਰੇ ਮੈਂ ਤਾਂ ਮੈਂ ਆਪਾਂ ਕਿਹੜੇ ਕਿਸੇ ਤੋਂ ਕੋਈ ਸ਼ਿਪਾਕੇ ਰੱਖਿਆ ਕਿਸੇ ਗੱਲ ਦਾ। ਠੀਕ ਹੈ ਜਦੋਂ ਕੋਈ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀ ਕੀ ਕਰਦੇ ਦੱਸੋ? ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ। ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ। ਹਾਂ ਦੱਸ ਦਿਓ ਵੀ ਜੋ ਸਚਾਈ ਹੈ ਉੰਨੀ ਗੱਲ ਕਰੋ ਤਾਂ ਮੇਰੇ ਖਿਆਲ ਸਭ ਨੂੰ ਚੰਗਾ ਲੱਗੂਗਾ ਕਿਉਂਕਿ ਮੈਂ ਮੈਂ ਲੱਗਦਾ ਸੀ ਇਹ ਮੇਰੇ ਪੁੱਤ ਨੂੰ ਚਾਹਣ ਵਾਲੇ ਸੰਸਾਰ ਭਰ ਚ ਫੈਲੇ ਹੋਏ ਨੇ ਕੋਈ ਕੰਮ ਤੇ ਆ ਕੋਈ ਦੇਸ਼ ਪ੍ਰਦੇਸ਼ ਬੈਠਾ ਪਰ ਉਹ ਦੁਖੀ ਹੁੰਦੇ ਸੀ ਜੋ ਉਹਦੇ ਨਾਲ ਹੁਣ ਜੇ ਤਾਂ ਮੈਂ ਸਪਸ਼ਟੀ ਕਰ ਦਿੰਦਾ ਫਿਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਫਿਰ ਉਹ ਮੇਰੇ ਸਪਸ਼ਟੀ ਕਰਨ ਨੂੰ ਉੱਪਰ ਹੈਡਿੰਗ ਕੁਝ ਹੋਰ ਅੰਦਰ ਕੁਝ ਹੋਰ ਤਾਂ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜਾ ਜਿਹਾ ਗੁਰੇਜ ਕਰਿਆ ਕਰੋ ਕਿਉਂਕਿ ਇਹ ਇੱਕ ਸੰਸਾਰ ਦਾ ਹਿਨ ਹੈ ਤੇ ਸਾਰੇ ਲੋਕ ਆਹਤ ਹੁੰਦੇ ਐ ਇਸ ਗੱਲ ਦੇ ਤੋਂ ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਜਿੰਨੇ ਮਾਨ ਸਾਹਿਬ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਹੈ ਸਾਰੀ ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਹੈ ਸਾ ਬਾਕ ਬਾਕ ਇਹੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ ਸਾਰਿਆਂ ਨਾਲ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਸੀ ਵੀ ਕਿ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇੰਦਾਂ ਦੀ ਕਿਉਂਕਿ ਉਹਨੂੰ ਪਤਾ ਸੀ ਕਿ ਜਦੋਂ ਗੱਲ ਹੋਣੀ ਹੈ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਹੈ ਤੇ ਖੁਸ਼ੀਆਂ ਤਾਂ ਬੰਦੇ ਤੋਂ ਵੱਧ ਗਈਆਂ ਨੇ ਘਟਦੀਆਂ ਨਹੀਂ ਤਾਂ ਸਾਰਿਆਂ ਦਾ ਧੰਨਵਾਦ ਸਾਡੇ ਸੋਸ਼ਲ ਮੀਡੀਆ ਤੇ ਨਾਲ ਜਿਹੜਾ ਸਿੱਧੂ ਮੂਸੇ ਵਾਲਾ ਸ਼ੋਦੀਪ ਰੱਖੀ ਜਾਂਦੇ ਆ ਕਮੈਂਟ ਵੀ ਕਰ ਰਹੇ ਵੀ ਨਾਮ ਸਿੱਖ ਸ਼ੋਦੀਪ ਰੱਖਿਓ ਤੁਸੀਂ ਸੋਚਿਆ ਕੁਝ ਵੀ ਕੀ ਬਈ ਕਹਿਣ ਦੀ ਲੋੜ ਹੀ ਨਹੀਂ ਇਹ ਤਾਂ ਪਹਿਲਾਂ ਤੋਂ ਹੀ ਤੈ ਹੈ ਕਿਉਂਕਿ ਅਸੀਂ ਤਾਂ ਮੰਨਦੇ ਨਹੀਂ ਬੇਸ਼ੱਕ ਉਹ ਬੱਚਾ ਸਾਨੂੰ ਤਾਂ ਇਹ ਲੱਗਦਾ ਵੀ ਸ਼ੂਦੀਪੀ ਵਾਪਸ ਆਇਆ ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ ਪਰੰਤੂ ਇਸ ਵਾਰ ਐ ਲੱਗਦਾ ਵੀ ਵਾਪਸ ਆ ਗਿਆ ਹਨ ਬੈਗਰੂ ਵੀ ਆਪਦੇ ਫੈਸਲੇ ਤੇ ਕਈ ਵਾਰੀ ਬੰਮੜ ਵਿਚਾਰ ਕਰਦਾ ਹੈ ਪਰ ਔਰ ਇੰਨਾ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ ਚ ਲੈਣੀ ਚਾਹੁੰਨਾ ਵੀ ਤੁਸੀਂ ਇਹੋ ਜੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋੜ ਕੇ ਗੁੰਡਿਆਂ ਦੀ ਪੁਸ਼ਤ ਪਨਾਹੀ ਕਰਨੀ ਬੰਦ ਕਰ ਦਿਓ ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ ਕਿਤੇ ਨਾ ਕਿਤੇ ਆ ਕਰੋੜਾਂ ਲੋਕਾਂ ਦੇ ਹਿਰਦੇ ਜ਼ਰੂਰ ਬਲੁੰਦਰੇ ਜਾਂਦੇ ਆ ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਉਹ ਫੈਸਲਾ ਕਰ ਲੈਣਾ ਕਿ ਉਹਨਾਂ ਨੇ ਰਾਜ ਕਮਾਉ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਣਾ ਯੋਗਦਾਨ ਪਾਉਂਦੇ ਆ ਜਾਂ ਬਦਮਾਸ਼ ਜਿਹੜੇ ਲੋਕਾਂ ਦੀ ਜੇਬਾਂ ਕੱਢਦੇ ਆ ਉਹਨਾਂ ਦੀ ਮਦਦ ਕਰਨੀ ਹੈ ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡੀ ਹਾਜ਼ਰ ਹਾਂ ਜੀ ਠੀਕ ਹੈ ਓਕੇ ਧੰਨਵਾਦ ਧੰਨਵਾਦ